ਉਹਦੇ ਬੰਦੇ ਜਿਹੜੇ ਆ, ਉਹ ਫੜ ਕੱਢਿਆ ਉਹਨੂੰ ਕੱਢਿਆ ਕੋਈ ਨੀ ਕੋਈ ਨੀ ਕੋਈ ਨੀ ਕੱਢ ਤੁਹਾਡੇ ਕੋਈ ਗੱਲ ਨੀ।
ਫਾਇਰ ਕੱਢਤਾ ਹੈ ਫਾਇਰ ਕੀਤਾ
ਸੀ ਪਰ ਉਹ ਭੱਜ ਕੇ ਟਰੱਕ ਕੋਲੇ ਹੋ ਗਏ
ਫਾਇਰ ਹੋਇਆ
ਸਰ ਉਹਨਾਂ ਗਲਤੀ ਆ, ਚਾਰ ਬੰਦੇ ਆ ਕੇ ਖੜ ਜਾਂਦੇ ਆ।
ਇਧਰੋਂ ਹੱਥ ਉਹ ਗੱਲ ਸਫੈਦਾ ਤੱਕ ਉਹ ਵਿੱਚ ਉਹ ਉਹ ਪਰਲੇ ਆਉਣੇ ਪਰਲੇ ਚਾਰ ਚ ਆਹ ਗੰਨੇ
ਨਹੀਂ ਆ ਵਿੱਚ ਆ ਸਫੇਦੇ ਵਿੱਚ ਆਉਣੇ ਆ। ਆ ਜਿਹੜੇ ਦੋ ਚਾਰ ਨਿੱਕੇ ਜਿਹੇ ਗੰਨੇ 'ਚ।
ਇੱਧਰ ਹੋ
ਉਹਨਾਂ ਬੰਦਿਆਂ ਨੂੰ
ਉਹ ਯਾਰ ਉਹਨੂੰ ਕਹੇ ਫੋਨ
ਕਮਾਉਂਦੇ ਕਿਉਂ ਨਹੀਂ ਤਾਂ ਹੀ
ਉਹ ਟਰੈਕਟਰ ਵਾਪਸ ਲਿਆਓ ਯਾਰ।
ਮੇਰਾ ਕਾਬੂ ਕਰੋ ਉਹਨੂੰ, ਮੇਰਾ ਕਾਬੂ ਕਰੋ।
ਅਸੀਂ ਨਹੀਂ ਅਸੀਂ ਆਹ ਲਿਆਉਣੀ ਪਰ ਪਾਪਾ ਲਿਆਂਦੀ ਇਹਨਾਂ ਨੇ 20 ਫੇਰ ਕਰਤੇ ਆ ਸਵੇਰ ਦੇ
ਭਾਜੀ ਫਾਇਰ ਹੋਇਆ ਜੀ ਕੋਈ?
ਫੇਰ ਆ ਜੀ ਗੋਲੀ ਚੱਲਣ ਨਹੀਂ ਜਨਾਬ।
ਕਿਸ ਗੱਲ ਕਰਕੇ ਕਿਸ ਗੱਲ ਕਰਕੇ ਫਾਇਰ ਕੀਤਾ ਜੀ?
ਇਹ ਗੋਲੀ ਚੱਲੀ ਆ ਕੋਰਟ ਤੋਂ ਜ਼ਮੀਨ ਦਾ ਕਬਜ਼ਾ ਲੈਣ ਆਇਆ ਜੀ।
ਜ਼ਮੀਨ ਦਾ ਕਬਜ਼ਾ ਲੈ ਰਹੇ ਆ।
ਮਾਲ ਮਹਿਕਮਾ ਨਾਲ ਆਇਆ, ਪੁਲਿਸ ਨਾਲ ਆਈ ਆ।
ਕਿੰਨੇ ਕਿੰਨੇ ਬੰਦੇ ਆ ਜੀ?
ਇਹਨੇ ਫਾਇਰ ਕਰਤੇ ਆ, 40 50 ਬੰਦੇ ਸੱਦੇ ਨੇ ਉਹਨੇ ਜੀ।
ਉਹ ਕੀ ਬਣਦੇ ਆ ਵੇਖੋ।
ਉਹ ਪੁਲਿਸ ਦੇ ਸਾਹਮਣੇ ਫਾਇਰ ਹੋਇਆ ਜੀ?
ਪੁਲਿਸ ਦੇ ਸਾਹਮਣੇ ਫਾਇਰ ਕੀਤੇ, ਨਾਇਬ ਤਹਿਸੀਲਦਾਰ ਕੋਲ ਖਲੋਤੇ, ਮਾਲ ਦਾ ਮਹਿਕਮਾ ਨਾਲ ਆਇਆ ਕਬਜ਼ਾ ਦਿਵਾਉਣ ਵਾਸਤੇ, ਇਹਨੇ ਫਾਇਰ ਕਰਤੇ ਆ ਜੀ।
ਕਿੰਨੀ ਜਗ੍ਹਾ ਤੁਹਾਡੀ?
ਸਾਡਾ ਇੱਕ ਕਿੱਲਾ ਇੱਕ ਕਿੱਲਾ ਜ਼ਮੀਨ ਦਾ ਸੱਤ ਕਨਾਲਾਂ 12 ਮਰਲੇ ਟੋਟਲ ਜ਼ਮੀਨ ਆ ਜੀ।
ਹਾਂ।
ਅਸੀਂ ਉਹ ਕਬਜ਼ਾ ਲੈਣ ਵਾਸਤੇ ਕੋਟਰਾ ਦੇ ਆਰਡਰਾਂ ਨਾਲ ਆਏ ਆ, ਉਹਨੇ ਫਾਇਰਿੰਗ ਕਰਤੀ ਆ ਜੀ ਉਹ ਵੇਖੋ ਉਹ ਰਫਲਾਂ ਲੈ ਕੇ ਖੜੇ ਆ ਜੀ।
ਕੌਣ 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 ਆਇਆ ਕੌਣ ਕੌਣ ਨਾਲ ਆਇਆ?
ਨਾਇਬ ਤਹਿਸੀਲਦਾਰ ਸਾਹਿਬ ਨੌਸ਼ਹਿਰਾ ਮੱਝਾ ਸਿੰਘ, ਚੌਂਕੀ ਇੰਚਾਰਜ ਨੌਸ਼ਹਿਰਾ ਮੱਝਾ ਸਿੰਘ, ਪੁਲਿਸ ਨਾਲ ਆਈ ਆ ਸਾਨੂੰ ਕਬਜ਼ਾ ਦਿਵਾਉਣ ਵਾਸਤੇ।
ਹਾਂ। ਹਾਂ।
ਸਾਰਾ ਕੁਝ ਸਾਡਾ ਲੀਗਲ ਆ, ਕੋਰਟ ਦੇ ਆਰਡਰ ਆਏ ਨੇ ਮਾਲ ਨੂੰ ਵੀ ਤੇ ਪੁਲਿਸ ਨੂੰ ਵੀ।
ਹਾਂ।
ਉਹਦੇ ਬੰਦੇ ਜਿਹੜੇ ਆ, ਉਹ ਫੜ ਕੱਢਿਆ ਉਹਨੂੰ ਕੱਢਿਆ।
ਫਾਇਰ ਕੱਢਤਾ ਹੈ।
ਕੋਈ ਨੀ ਕੋਈ ਨੀ ਕੋਈ ਨੀ ਕੱਢ ਤੁਹਾਡੇ ਕੋਈ ਗੱਲ ਨੀ।
ਸੀ ਪਰ ਉਹ ਭੱਜ ਕੇ ਟਰੱਕ ਕੋਲੇ ਹੋ ਗਏ
ਫਾਇਰ ਕੀਤਾ ਫਾਇਰ ਹੋਇਆ
ਸਰ ਉਹਨਾਂ ਗਲਤੀ ਆ, ਚਾਰ ਬੰਦੇ ਆ ਕੇ ਖੜ ਜਾਂਦੇ ਆ।
ਹੱਦ ਕਿੱਥੋਂ ਤੱਕ ਆ?
ਇਧਰੋਂ ਹੱਥ ਉਹ ਗੱਲ ਸਫੈਦਾ ਤੱਕ ਉਹ ਵਿੱਚ ਉਹ ਉਹ ਪਰਲੇ ਆਉਣੇ ਪਰਲੇ ਚਾਰ ਚ ਆਹ ਗੰਨੇ
ਨਹੀਂ ਆ ਵਿੱਚ ਆ ਸਫੇਦੇ ਵਿੱਚ ਆਉਣੇ ਆ। ਆ ਜਿਹੜੇ ਦੋ ਚਾਰ ਨਿੱਕੇ ਜਿਹੇ ਗੰਨੇ 'ਚ।
ਇੱਧਰ ਹੋ।
ਉਹਨਾਂ ਬੰਦਿਆਂ ਨੂੰ।
ਉਹ ਯਾਰ ਉਹਨੂੰ ਕਹੇ ਫੋਨ
ਕਮਾਉਂਦੇ ਕਿਉਂ ਨਹੀਂ ਤਾਂ ਹੀ
ਉਹ ਟਰੈਕਟਰ ਵਾਪਸ ਲਿਆਓ ਯਾਰ। ਟਰੈਕਟਰ ਵਾਪਸ
ਜਦੋਂ
ਹਾਂ ਮੇਰਾ ਕਾਬੂ ਕਰੋ ਉਹਨੂੰ। ਮੇਰਾ ਕਾਬੂ ਕਰੋ। ਅਸੀਂ ਨਹੀਂ ਅਸੀਂ ਇਹ ਲਿਆਉਣੀ ਪਰ ਪਾਪਾ ਲਿਆਂਦੀ ਇਹਨਾਂ ਨੇ 20 ਫੇਰ ਕਰਤੇ ਆ ਸਵੇਰ ਦੇ
ਫੁੱਟੇ ਦਾ ਗੱਲ ਕਰਿਓ।
ਭਾਜੀ ਫਾਇਰ ਹੋਇਆ ਜੀ ਕੋਈ?
ਫੈਰ ਫੈਰ ਹੋਏ ਆ ਫੈਰ ਹੋਏ ਆ
ਫੇਰ ਇਹ ਜੀ ਗੋਲੀ ਚੱਲਣ ਡਈ ਹੈ ਜਨਾਬ।
ਕਿਸ ਗੱਲ ਕਰਕੇ ਕਿਸ ਗੱਲ ਕਰਕੇ ਫਾਇਰ ਕੀਤੇ ਆ
ਇਹ ਗੋਲੀ ਚੱਲਣ
ਅਸੀਂ
ਜੀ
ਕੋਰਟ ਤੋਂ ਜ਼ਮੀਨ ਦਾ ਕਬਜ਼ਾ ਲੈਣ ਆਇਆ ਜੀ।
ਅਸੀਂ ਕੋਰਟ ਤੋਂ ਜ਼ਮੀਨ ਦਾ ਕਬਜ਼ਾ ਲੈ ਰਹੇ ਆ। ਅਸੀਂ ਕੋਈ ਧੱਕੇਸ਼ਾਹੀ ਨਹੀਂ ਕਰ ਰਹੇ
ਮਾਲ ਮਹਿਕਮਾ ਨਾਲ ਆਇਆ ਪੁਲਿਸ ਨਾਲ ਆਈ ਆ।
ਕਿੰਨੇ ਕਿੰਨੇ ਬੰਦੇ ਆ ਜੀ?
ਇਹਨੇ ਫਾਇਰ ਕਰਤੇ ਆ 40 50 ਬੰਦੇ ਸੱਦੇ ਨੇ ਉਹਨੇ ਜੀ।
ਉਹ ਕੀ ਬਣਦੇ ਆ ਵੇਖੋ।
ਉਹ ਪੁਲਿਸ ਦੇ ਸਾਹਮਣੇ ਫਾਇਰ ਹੋਇਆ ਜੀ।
ਪੁਲਿਸ ਦੇ ਸਾਹਮਣੇ ਫਾਇਰ ਕੀਤੇ ਨਾਇਬ ਤਹਿਸੀਲਦਾਰ ਕੋਲ ਖਲੋਤੇ ਮਾਲ ਦਾ ਮਹਿਕਮਾ ਨਾਲ ਆਇਆ ਕਬਜ਼ਾ ਦਿਵਾਉਣ ਵਾਸਤੇ। ਇਹਨੇ ਫਾਇਰ ਕਰਤੇ ਆ ਜੀ।
ਕਿੰਨੀ ਜਗ੍ਹਾ ਤੁਹਾਡੀ?
ਸਾਡਾ ਇੱਕ ਕਿੱਲਾ ਇੱਕ ਕਿੱਲਾ ਜ਼ਮੀਨ ਦਾ ਸੱਤ ਕਨਾਲਾਂ 12 ਮਰਲੇ ਟੋਟਲ ਜ਼ਮੀਨ ਆ ਜੀ।
ਹਾਂ।
ਅਸੀਂ ਉਹ ਕਬਜ਼ਾ ਲੈਣ ਵਾਸਤੇ ਕੋਟਰਾ ਦੇ ਆਰਡਰ ਨਾਲ ਆਏ ਆ। ਉਹਨੇ ਫਾਇਰਿੰਗ ਕਰਤੀ ਆ ਜੀ ਉਹ ਵੇਖੋ ਉਹ ਰਫਲਾਂ ਲੈ ਕੇ ਖੜੇ ਆ ਜੀ।
ਉਹ ਕੌਣ ਕੌਣ ਆਇਆ ਕੌਣ ਕੌਣ ਨਾਲ ਆਇਆ?
ਨਾਇਬ ਤਹਿਸੀਲਦਾਰ ਸਾਹਿਬ ਨੌਸ਼ਹਿਰਾ ਮੱਝਾ ਸਿੰਘ ਚੌਂਕੀ ਇੰਚਾਰਜ ਨੌਸ਼ਹਿਰਾ ਮੱਝਾ ਸਿੰਘ ਪੁਲਿਸ ਨਾਲ ਆਈ ਆ।
ਹਾਂ। ਹਾਂ।
ਸਾਨੂੰ ਕਬਜ਼ਾ ਦਿਵਾਉਣ ਵਾਸਤੇ ਸਾਰਾ ਕੁਝ ਸਾਡਾ ਲੀਗਲ ਆ ਕੋਰਟ ਦੇ ਆਰਡਰ ਆਏ ਨੇ।